ਨਹੀਂ ਨਹੀਂ, ਰੁਕ ਰੁਕ ਜਾਓ।
ਉਹ ਖੜ ਜਾਓ। ਰੋਲ।
ਰੋਲ ਹੈ ਜੀ।
ਹਾਂਜੀ ਸਰ।
ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕਰੀ ਗਈ, ਇਹਦੇ ਬਾਰੇ ਦੱਸੋ।
ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਕੋਈ ਵੀ ਸਨਸਨੀਖੇਜ਼ ਵਾਰਦਾਤ ਜਦੋਂ ਹੁੰਦੀ ਆ ਤੇ ਇਮੀਡੀਏਟਲੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਦੋਸ਼ੀਆਂ ਦੀ ਤਲਾਸ਼ ਅਤੇ ਵਾਰਦਾਤ ਨੂੰ ਟਰੇਸ ਕਰਨ ਦੇ ਉਪਰਾਲਿਆਂ 'ਚ ਲੱਗ ਜਾਂਦੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ। ਕੁਝ ਦਿਨ ਪਹਿਲਾਂ ਭਾਦਸੋਂ ਏਰੀਏ 'ਚ ਗੁਰਵਿੰਦਰ ਸਿੰਘ ਨਾਮ ਦੇ ਇੱਕ ਸ਼ਟਰਿੰਗ ਦਾ ਕੰਮ ਕਰਨ ਵਾਲੇ ਸ਼ਖਸ ਦੀ ਦੁਕਾਨ ਤੇ ਚਾਰ ਪੰਜ ਮੋਟਰਸਾਈਕਲਾਂ ਤੇ ਪੰਦਰਾਂ ਤੋਂ ਵੀਹ ਨੌਜਵਾਨ ਆਉਂਦੇ ਆ ਤੇ ਬੜੀ ਬੇਰਹਿਮੀ ਨਾਲ ਇਹ ਜਿਹੜੇ ਇੰਨੇ ਲੰਬੇ ਦਾਤ ਨੇ, ਬੇਸਬਾਲ, ਹਾਕੀਆਂ ਨਾਲ ਉਹਦੇ ਤੇ ਹਮਲਾ ਕਰਦੇ ਆ ਤੇ ਕਾਫੀ ਕੁੱਟਮਾਰ ਕਰਕੇ ਅਧਮਰੀ ਹਾਲਤ 'ਚ ਉਹਨੂੰ ਉੱਥੋਂ ਛੱਡ ਕੇ ਫਰਾਰ ਹੋ ਜਾਂਦੇ ਆ। ਇਹ ਵਾਰਦਾਤ ਬਿਲਕੁਲ ਬਲਾਈਂਡ ਸੀਗੀ ਤੇ ਵਜ੍ਹਾ ਰੰਜਿਸ਼ ਵੀ ਕਲੀਅਰ ਨਹੀਂ ਹੋ ਰਹੀ ਸੀ, ਕਿਉਂਕਿ ਮੁਦਈ ਮੁਕੱਦਮਾ ਨੂੰ ਕਾਫੀ ਸੱਟਾਂ ਲੱਗੀਆਂ ਸੀ। ਤੇ ਇਹਦੇ 'ਚ ਐਸਪੀ ਸਿਟੀ ਸਰਫਰਾਜ਼ ਆਲਮ, ਡੀਐਸਪੀ ਡੀ ਅਵਤਾਰ ਸਿੰਘ, ਇੰਚਾਰਜ ਸੀਆਈਏ ਪਟਿਆਲਾ ਸ਼ਮਿੰਦਰ ਸਿੰਘ ਤੇ ਐਸਐਚਓ ਭਾਦਸੋਂ ਇੰਦਰਜੀਤ ਨੇ ਬੜੀ ਮਿਹਨਤ ਕਰਦੇ ਹੋਏ ਟੀਮਾਂ ਬਣਾ ਕੇ ਲਗਾਤਾਰ ਸੀਸੀਟੀਵੀ ਕੈਮਰੇ ਚੈੱਕ ਕਰਦੇ ਹੋਏ ਤੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਇਸ ਵਾਰਦਾਤ ਨੂੰ ਅਸੀਂ ਟਰੇਸ ਕੀਤਾ। ਇਹਨਾਂ ਦੋਸ਼ੀਆਂ ਤੋਂ ਸਾਨੂੰ ਇਹ ਪੰਜ ਜਿਹੜੇ ਲੰਬੇ ਦਾਤ ਨੇ ਤੇ ਇੱਕ ਪਿਸਟਲ ਬਰਾਮਦ ਹੋਇਆ ਹੈ। ਇਸ ਵਾਰਦਾਤ 'ਚ ਅਸੀਂ ਸੱਤ ਦੋਸ਼ੀ ਅਰੈਸਟ ਕਰ ਲਏ ਆ ਤੇ ਅਜੇ ਚਾਰ ਤੋਂ ਪੰਜ ਦੋਸ਼ੀ ਅਰੈਸਟ ਕਰਨੇ ਰਹਿੰਦੇ ਆ। ਇਹ ਸੱਤੇ ਦੋਸ਼ੀ ਜਿਹੜੇ ਕੇਸ਼ਵ ਕੁਮਾਰ, ਬਾਬੂ ਰਾਮ, ਸੁਸ਼ੀਲ ਕੁਮਾਰ ਵਗੈਰਾ, ਇਹ ਪਟਿਆਲੇ ਦੇ ਰਹਿਣ ਵਾਲੇ ਨੇ ਤੇ ਇੰਨੀ ਬੇਰਹਿਮੀ ਨਾਲ, ਇੰਨੇ ਗੰਭੀਰ ਤਰੀਕੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ। ਉਸ ਵੀਡੀਓ ਨੂੰ ਵੇਖ ਕੇ ਸਾਰੇ ਭਾਦਸੋਂ ਏਰੀਏ 'ਚ ਇੱਕ ਸਹਿਮ ਦਾ, ਇੱਕ ਡਰ ਦਾ ਮਾਹੌਲ ਸੀਗਾ ਤੇ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਨਾਲ ਨਾਲ ਅਸੀਂ ਉਸ ਸਹਿਮ ਦੇ ਮਾਹੌਲ ਨੂੰ ਵੀ ਖਤਮ ਕੀਤਾ ਤੇ ਸੱਤ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਇਹਨਾਂ ਦੋਸ਼ੀਆਂ ਨੂੰ ਇਹ ਵਾਰਦਾਤ ਕਰਨ ਲਈ ਬਾਹਰ ਦੇ ਮੁਲਕ ਬੈਠੇ ਕਿਸੇ ਵਿਅਕਤੀ ਨੇ, ਜਿਹਦਾ ਨਾਮ ਮੈਂ ਲੈ ਨਹੀਂ ਸਕਦਾ, ਉਹਨੇ ਇੱਕ ਲੱਖ ਰੁਪਈਆ ਗੂਗਲ ਪੇ ਰਾਹੀਂ ਟ੍ਰਾਂਸਫਰ ਕੀਤਾ ਸੀ ਕਿ ਵੀ ਇਹ ਤੁਸੀਂ ਐਡਵਾਂਸ ਪੇਮੈਂਟ ਲਓ, ਇਸ ਵਾਰਦਾਤ ਨੂੰ ਅੰਜਾਮ ਦਿਓ ਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਉੱਥੋਂ ਸਲਿੱਪ ਹੋ ਜਾਂਦੇ ਹੋ ਤੇ ਮੈਂ ਤੁਹਾਨੂੰ ਬਾਕੀ ਦੀ ਰਕਮ ਵੀ ਭੇਜਾਂਗਾ। ਮਤਲਬ ਬੇਸਿਕਲੀ ਇਹ ਜਿਹੜਾ ਇੱਕ ਸੁਪਾਰੀ ਕਿਸਮ ਦੀ ਵਾਰਦਾਤ ਸੀਗੀ ਤੇ ਬੜੀ ਵਧੀਆ ਡਿਟੈਕਸ਼ਨ ਇਹਦੇ 'ਚ ਹੋਈ ਆ ਤੇ S P city, D S P D, incharge C I A ਤੇ ਐਸਐਚਓ ਭਾਦਸੋਂ ਨੇ ਬੜੀ ਮਿਹਨਤ ਨਾਲ ਇਸ ਵਾਰਦਾਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਇਹ ਮਾਰੂ ਹਥਿਆਰ ਤੇ ਪਿਸਟਲ ਜਿਹੜਾ ਬਰਾਮਦ ਕੀਤਾ।
ਇਹਨਾਂ ਪਿਛਲਾ ਪਿਛੋਕੜ ਕੋਈ ਕ੍ਰਿਮੀਨਲ
ਪਹਿਲਾਂ- ਪਹਿਲਾਂ ਵੀ
ਇਹਨਾਂ ਤੋਂ ਕੁਝ ਬੰਦਿਆਂ ਦਾ ਕ੍ਰਿਮੀਨਲ ਪਿਛੋਕੜ ਆ, ਕੁਝ ਨਵੇਂ ਕ੍ਰਿਮੀਨਲ ਨੇ ਤੇ ਜਿਹੜੇ ਨਵੇਂ ਕ੍ਰਿਮੀਨਲ ਨੇ ਉਹਨਾਂ ਨੂੰ ਵੀ ਇਸ ਮੁਕੱਦਮੇ 'ਚ ਅਸੀਂ ਅਰੈਸਟ ਕਰਕੇ ਜਿਹੜਾ ਅੱਗੇ ਵੀ ਉਹਨਾਂ ਨੇ ਕੋਈ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਉਹਨੂੰ ਵੀ ਰੋਕਿਆ ਜਾ ਸਕਿਆ। ਇਹਨਾਂ 'ਚੋਂ ਦੋ ਦੋਸ਼ੀ ਜਦੋਂ ਅਸੀਂ ਅਰੈਸਟ ਕਰਨ ਗਏ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤੇ ਦੋ ਦੋਸ਼ੀਆਂ ਨੂੰ ਕਾਫੀ ਇਹਦੇ 'ਚ ਜਿਹੜੀਆਂ ਨੇ ਸੱਟਾਂ ਵੀ ਲੱਗੀਆਂ ਫਰਾਰ ਹੋਣ ਦੀ ਕੋਸ਼ਿਸ਼ 'ਚ।
ਸਰ, ਜਿੰਨੇ ਅਕਿਊਜ਼ ਨੇ, ਇਹਨਾਂ ਦੀ ਉਮਰ ਤਕਰੀਬਨ ਉੱਨੀ ਤੋਂ ਲੈ ਕੇ ਵੀਹ ਪੱਚੀ ਸਾਲ ਤੱਕ, ਉਹ ਸਾਰੇ ਘੱਟ ਪੜ੍ਹੇ ਲਿਖੇ ਨੇ। ਕੀ ਲੱਗਦਾ ਵੀ ਇਹਨਾਂ ਨੂੰ ਕੋਈ ਮਜਬੂਰੀ ਬਣ ਜਾਂਦੀ ਹੈ ਇਸ ਤਰ੍ਹਾਂ ਦਾ ਕੰਮ ਕਰਨਾ ਜਾਂ ਕੋਈ ਟ੍ਰੇਨਿੰਗ ਇਸ ਤਰ੍ਹਾਂ?
ਦੇਖੋ ਜੀ, ਇਹ ਬੇਸਿਕਲੀ ਜਿਹੜੀ ਗੱਲ ਆ ਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਇੰਨੇ ਮਤਲਬ ਗੈਂਗਸਟਰ ਕਲਚਰ ਨੂੰ ਪ੍ਰਮੋਟ ਕਰਨ ਵਾਲੀਆਂ ਚੀਜ਼ਾਂ ਚੱਲਦੀਆਂ ਨੇ ਤੇ ਨਵੀਂ ਉਮਰ ਦਾ ਜਿਹੜਾ ਮੁੰਡਾ ਆ, ਉਹ ਸੋਚਦਾ ਆ ਕਿ ਯਾਰ ਅਸੀਂ ਵੀ ਕਿਸੇ ਨਾ ਕਿਸੇ ਨੂੰ ਆਪਣਾ ਗੋਡਫਾਦਰ ਬਣਾ ਕੇ ਤੇ ਉਸ ਵਾਰਦਾਤ ਨੂੰ ਅੰਜਾਮ ਦਈਏ। ਤੇ ਜਿਹੜਾ ਫਾਸਟ ਮਨੀ ਆ, ਦੇਖੋ ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ ਹੁੰਦੀ, ਤੇ ਇਸ ਛੋਟੀ ਉਮਰ ਦੇ ਜਿਹੜੇ ਨਵੇਂ ਮੁੰਡੇ ਆ, ਇਹਨਾਂ ਨੂੰ ਜੇ ਥੋੜਾ ਥੋੜਾ ਵੀ ਪੈਸਾ ਮਿਲੇ ਤੇ ਇਹ ਪੈਸੇ ਦੇ ਲਾਲਚ 'ਚ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਪਰ ਇਸ ਵਾਰਦਾਤ ਨੂੰ ਟਰੇਸ ਕਰਕੇ ਤੇ ਬੜਾ ਵਧੀਆ ਮੈਸੇਜ ਗਿਆ ਆ ਤੇ ਜਿਹੜੇ ਭਾਦਸੋਂ ਦੇ ਲੋਕਲ ਸਿਟੀਜ਼ਨ ਨੇ, ਉਹਨਾਂ ਨੇ ਵੀ ਸਾਰੀ ਇਸ ਵਾਰਦਾਤ ਨੂੰ ਟਰੇਸ ਕਰਨ ਵਾਲੀ ਟੀਮਾਂ ਦੀ ਕਾਫੀ ਸ਼ਲਾਘਾ ਕੀਤੀ।
ਸਰ, ਜਿਹੜਾ ਫੋਰਨ ਦੇ ਵਿੱਚ ਬੰਦਾ ਰਹਿੰਦਾ ਸੀ, ਉਹਦੀ ਕੋਈ ਦੁਸ਼ਮਣੀ ਸੀ ਜੀ?
ਉਹ ਦੇਖੋ ਜੀ, ਮੈਂ ਉਹਦਾ ਨਾਮ ਹੀ ਨਹੀਂ ਲਿਆ। ਉਹਦੀ ਕੋਈ ਨਾ ਕੋਈ ਨਿੱਜੀ ਰੰਜਿਸ਼ ਹੈਗੀ ਹੈ ਇਹਦੇ ਨਾਲ। ਜਦ ਤੱਕ ਕਿ ਅਸੀਂ ਉਹ ਪੂਰੀ ਰੰਜਿਸ਼ ਨਹੀਂ ਐਸਟੈਬਲਿਸ਼ ਕਰ ਦਿੰਦੇ, ਉਹ ਤਫਤੀਸ਼ ਦਾ ਵਿਸ਼ਾ ਹੈ।
ਸਰ, ਕਿਸੇ ਗੈਂਗ ਦੇ ਨਾਲ ਆਇਆ ਜੀ?
ਨਹੀਂ, ਕੋਈ ਖਾਸ ਕੋਈ ਗੈਂਗ ਨਾਲ ਸੰਬੰਧ ਨਹੀਂ ਹੈਗਾ। ਅੱਗੇ ਚੇਂਜ ਕਰ ਲਈਏ ਜੀ।
ਹਾਂਜੀ, ਅਗਲੀ ਸਟਿਲ ਕਰ ਲਈ, ਕੋਈ ਚੱਕ ਲਓ।
ਪ੍ਰੈਸ ਨੋਟ ਦੀ।